ਸਤਿ ਸ਼੍ਰੀ ਅਕਾਲ ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਨ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਹਮਣੇ ਜਿਹੜੀ ਸਕਰੀਨ ਤੇ ਤੁਸੀਂ ਝੋਟੀ ਵੇਖ ਰਹੇ ਆ, ਇਹ ਦੂਜਾ ਸੂਆ ਸੂਈ ਵੀ ਹੈ। ਅੱਜ ਸਵੇਰ 5 ਵਜੇ ਨੇ ਕੱਟੀ ਨੂੰ ਜਨਮ ਦਿੱਤਾ। ਸਵੇਰ 5 ਵਜੇ ਨੂੰ ਕੱਟੀ ਨੂੰ ਇਹਨੇ ਜਨਮ ਦਿੱਤਾ ਤੇ ਮਗਰੇ ਦੇ ਕੱਟੀ ਹੈ, ਸੁਬਾਹ ਦੀ ਸੂਈ ਵੀ ਹੈ। ਜੇਰ ਵਗੈਰਾ ਬਹੁਤ ਵਧੀਆ ਪੈ ਗਈ। ਪਿੱਠ ਪੁੜੇ ਦੀ ਬਹੁਤ ਚੰਗੀ ਝੋਟੀ ਹੈ, ਸ਼ਾਹੀ ਵਾਲੀ, ਬਹੁਤ ਜ਼ਿਆਦਾ ਸ਼ਾਹੀ ਹੈ ਝੋਟੀ 'ਚ। ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਬੱਚੇ ਨੂੰ ਦੁੱਧ ਪਿਆਇਆ ਪਿਆ ਹੁਣ। ਥਣ ਲੇਵਾ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਹੈ, ਕੁਆਲਿਟੀ ਬਹੁਤ ਚੰਗੀ ਹੈ। ਦੁੱਧ ਬੜੇ ਆਰਾਮ ਨਾਲ 12-13 ਕਿਲੋ ਖੁੱਲ੍ਹ ਡੁੱਲ੍ਹਾ ਝੋਟੀ ਪਾ ਦੂਗੀ ਕੁਆਲਿਟੀ ਦੇ ਹਿਸਾਬ ਨਾਲ। ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ। ਪਿੱਠ ਪੁੜਾ ਬਹੁਤ ਚੰਗਾ ਹੈ, ਬਾਡੀ ਬਣਤਰ ਬਹੁਤ ਜ਼ਿਆਦਾ ਵਧੀਆ ਹੈ, ਸਾਫ ਸੁਥਰੀ ਝੋਟੀ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਮੁੱਲ ਇਹਦਾ 1,05,000 ਰੁਪਈਆ ਹੈ। ਪਿੰਡ ਕੰਗਨ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੋਰ ਕੇ ਤੁਹਾਨੂੰ ਝੋਟੀ ਦਿਖਾ ਦਿੰਨੇ ਆ, ਤੋਰ ਕੇ ਤੁਹਾਨੂੰ ਝੋਟੀ ਦਿਖਾ ਦਿੰਨੇ ਆ। ਤੋਰ ਕੇ ਲੇਵੇ ਦੀ ਜੱਜਮੈਂਟ ਆ ਜਾਂਦੀ ਹੈ। ਬੱਚੇ ਨੂੰ ਬੌਲਾ ਬੂਲਾ ਚੁੰਘਾਇਆ ਹੋਇਆ, ਫੁੱਲ ਬੱਚੇ ਨੂੰ ਦੁੱਧ ਰਜਾਇਆ ਹੋਇਆ। ਬਹੁਤ ਕੁਆਲਿਟੀਦਾਰ ਝੋਟੀ ਹੈ, ਸੀਲ ਠੰਡੀ ਬਹੁਤ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ ਹੈ। ਮੁੱਲ ਇਹਦਾ 1,05,000 ਰੁਪਈਆ ਦੇਣ ਲੈਣ ਵਾਲਾ ਰੇਟ ਹੈ। ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਧੰਨਵਾਦ।